ਮਾਹੀ ਸ਼ਾਹ ਦਾ ਮੇਲਾ, ਪਤਾ ਲੱਗੇ ਗੌਸ ਪਾਕ ਸਰਕਾਰ ਆਈ ਅੱਜ।
ਜੈਕਾਰਾ ਗੌਸ ਪਾਕ ਸਰਕਾਰ ਦਾ।
ਜਦੋਂ ਗੌਸ ਪਾਕ ਸਰਕਾਰ ਅਜੇ ਤਾਂ ਘਰੇ ਬੈਠੇ ਹੁੰਦੇ ਤੇ ਪਹਿਲਾਂ ਪਤਾ ਲੱਗਦਾ ਵੀ ਉਹ ਆ ਰਹੇ ਆ, ਉਦੋਂ ਧੂਮ ਪੈਂਦੀ ਐ। ਤੇ ਜਦੋਂ ਆਉਂਦੇ, ਜਦੋਂ ਚੱਲਦੇ ਤੇ ਫੇਰ ਕਿੰਨੀ ਕੁ ਧੂਮ ਪੈਂਦੀ ਹੋਊ, ਹੈ ਨਾ? ਇੱਕ ਵਾਰੀ ਤਾੜੀ ਲਾ ਲਿਓ ਸਾਰੇ। ਅੱਜ ਮੀਰਾਂ ਗੌਸ ਪਾਕ ਦਾ ਮੇਲਾ, ਦਾਤਾ ਸਰਕਾਰ ਦਾ ਮੇਲਾ, ਮੇਰੇ ਮੌਲਾ ਅਲੀ ਸਰਕਾਰ ਦਾ ਮੇਲਾ, ਮਾਂ ਬੀਬੀ ਫਾਤਿਮਾ, ਅਲੀ ਹਸਨ ਅਲੀ ਹੁਸੈਨ ਦਾ ਮੇਲਾ, ਖਵਾਜਾ ਸਰਕਾਰ ਅਜਮੇਰੀ ਦਾ ਮੇਲਾ ਹੈ। ਫੇਰ ਹੈਗਾ ਮੇਲਾ ਮਾਹੀ ਸ਼ਾਹ ਸਰਕਾਰ ਦਾ ਮੇਲਾ, ਲੱਖ ਦਾਤਾ ਸਰਕਾਰ ਦਾ ਮੇਲਾ, ਇਹ ਬਾਪੂ ਤਰਾਗੀ ਸ਼ਾਹ ਦਾ ਮੇਲਾ, ਰਹਿਮਤ ਸ਼ਾਹ ਦਾ ਮੇਲਾ, ਮਸਤਾਨ ਸ਼ਾਹ ਦਾ ਮੇਲਾ। ਇਹ ਹਰ ਇੱਕ ਪੀਰ ਫਕੀਰ ਦਾ ਅੱਜ ਮੇਲਾ, ਸਾਰੇ ਨਾਲ ਜੁੜੇ ਅੱਜ, ਕਿਉਂਕਿ ਸਾਰੇ ਜਿੰਨੇ ਆਉਂਦੇ ਨਾ ਮਹਾਰਾਜ ਦੇ ਨਾਲ ਹੀ ਆਉਂਦੇ। ਮਹਾਰਾਜ ਤੋਂ ਵੱਡਾ ਕੋਈ ਫਕਰ ਨਹੀਂ। ਗੌਸ ਪਾਕ ਸਰਕਾਰ ਦੇ ਸਾਰੇ ਹੀ ਬੱਚੇ ਆ। ਸਹੁੰ ਰੱਬ ਦੀ, ਵਲੀ ਨਹੀਂ ਹੋ ਸਕਦਾ ਜਦ ਤੱਕ ਲੱਗਦੀ ਮੋਹਰ ਮੀਰਾਂ ਸਰਕਾਰ ਦੀ ਨਹੀਂ ਹੈ। ਠੀਕ ਹੈ। ਤੇ ਆਹ ਦਿਸਦਾ ਜੀ ਮੇਰੇ ਪੀਰ ਵਾਲਾ ਡੇਰਾ। ਸਦਕੇ ਜਾਵਾਂ ਮੈਂ 11ਵੀਂ ਵਾਲੜੇ ਤੋਂ, ਹਰ ਹਰ ਮਹਾਦੇਵ, ਬਾਰ ਬਾਰ 11 ਹੈ। ਅੱਠ ਅੱਲਾ ਮੁਹੰਮਦ ਨੂੰ ਹਰਫ ਲੱਗਦੇ। ਕਿਉਂ ਜੀ ਹੋ ਗਏ ਨੇ 7 ਤੇ 4 11। ਤੇ ਸਰਕਾਰ ਮੀਰਾਂ ਗੌਸ ਪਾਕ ਜੀ ਦਾ ਮੇਲਾ, ਇਹ ਉਹਨਾਂ ਆਪੇ ਹੀ ਕਰਵਾਇਆ, ਸਾਨੂੰ ਨਹੀਂ ਪਤਾ ਕਿੱਦਾਂ ਹੋਣ ਡਿਆ ਮੇਲਾ। ਇਹ ਸੱਚ ਮੈਂ ਕਹਿ ਰਿਹਾ, ਸੱਚ, ਸਾਨੂੰ ਨਹੀਂ ਪਤਾ। ਅਸੀਂ ਤਾਂ ਡੋਲ ਗਏ ਸੀ, ਅਸੀਂ ਤਾਂ ਸਾਰਾ ਕੁਝ, ਸਾਨੂੰ ਨਹੀਂ ਪਤਾ ਕਿੱਦਾਂ ਮੇਲਾ ਹੋ ਰਿਹਾ ਹੈ ਸੰਗਤ ਜੀ, ਕਿੱਦਾਂ ਮੇਲਾ ਨਹੀਂ ਹੋ ਰਿਹਾ। ਬਸ ਇੰਨਾ ਕੁ ਵੀ ਉਹ ਨੱਪੀ ਤੁਰੇ ਆ ਸਾਨੂੰ ਵੀ ਚੱਲ ਵੀ ਇੱਧਰ ਚੱਲ, ਚੱਲ ਵੀ ਇੱਧਰ ਚੱਲ, ਚੱਲ ਵੀ ਇੱਧਰ ਚੱਲ। ਤੇ ਉਹਨਾਂ ਨੇ ਮੇਲਾ ਕਰਾ ਲਿਆ। ਪਰ ਸਾਨੂੰ ਉਮੀਦ ਨਹੀਂ ਸੀ ਵੀ ਮੇਲਾ ਹੋਊਗਾ। ਇਹ ਸੱਚ ਗੱਲ, ਇਹ ਦਿਲ ਦੀ ਗੱਲ। ਪਰ ਉਹ ਬੈਠੇ ਆ, ਉਹ ਕਰਵਾਉਣ ਵਾਲੇ ਬੈਠੇ ਆ, ਕਰਵਾ ਲੈਂਦੇ, ਆਪੇ ਕਰਵਾ ਲੈਂਦੇ। ਬਸ ਇੰਨਾ ਕੁ ਕਿ ਸੱਚੇ ਦਿਲ ਨਾਲ ਮੰਨਦੇ, ਜਿੰਨਾ ਕੁ ਮੰਨਦੇ ਇੱਥੋਂ ਮੰਨਦੇ ਆ, ਬਾਕੀ ਨਾਟਕ ਨਹੀਂ, ਡਰਾਮੇਬਾਜ਼ੀ ਨਹੀਂ। ਉਹ ਮਾਲਕ ਉਹ ਬੈਠਾ, ਉਹਨੂੰ ਪਤਾ ਸੱਚ ਕੀ ਹੈ, ਠੀਕ ਹੈ ਨਾ? ਇਹੋ ਹੀ ਬੱਚੇ ਆ ਜਿਹੜੇ ਨਾਲ ਰਲ ਕੇ ਮੇਲਾ ਕਰਾਉਂਦੇ, ਇਹ ਉਹੀ ਬੱਚੇ ਆ। ਕੋਈ ਗੱਲ ਨਹੀਂ, ਸਾਨੂੰ ਇੱਕ ਦੀ ਘਾਟ ਆ, ਉਹ ਵੀ ਪੂਰੀ ਹੋ ਜਾਊ, ਠੀਕ ਆ? ਬਾਕੀ ਸਾਰੇ ਆ।
آ جانا اوہنے وی۔ ایتھے ڈگدی نے آؤنا، ڈھیندی نے آؤنا، ویکھ لئیں۔ میرا اج کرودھ اے بس۔ تے مان ہنکار والے نوں تاں دونوں ہتھیں دیندا مان۔ اوہ غوث پاک سرکار آ، ماہی شاہ ਸਰਕਾਰ ਆ، ਜੋ ਉਹਨੇ ਕਿਹਾ ਉਹ ਪੂਰਾ ਹੁੰਦਾ। ਜੋ ਕਰਾਂ ਮਾਹੀ ਸ਼ਾਹ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ।
ਵੰਗਾਂ ਚੜ੍ਹਾ ਲੋ ਕੁੜੀਓ ਮੇਰੇ ਆ ਲੋ ਕੁੜੀਓ ਮੇਰੇ ਮੌਲਾ ਅਲੀ ਸਰਕਾਰ। ਵੰਗਾਂ ਚੜ੍ਹਾ ਲੋ ਕੁੜੀਓ। ਇਹ ਵੰਗਾਂ ਦਾ ਰੰਗ ਹੈ ਸੂਹਾ, ਮੱਲ ਬੈਠੇ ਅਸੀਂ ਗੌਸ ਦਾ ਬੂਹਾ। ਇਹ ਵੰਗਾਂ ਦਾ ਰੰਗ ਹੈ ਸਾਵਾ, ਮਾਹੀ ਸ਼ਾਹ ਮੇਰਾ ਕਰਮਾਂ ਵਾਲਾ। ਇਹ ਵੰਗਾਂ ਦਾ ਰੰਗ ਹੈ ਸਾਵਾ, ਮੱਲ ਬੈਠੇ ਖਵਾਜਾ ਦਾ ਦੁਆਰਾ। ਇਹ ਵੰਗਾਂ ਦਾ ਰੰਗ ਹੈ ਸੂਹਾ, ਮੱਲ ਬੈਠੇ ਦਾਤਾ ਦਾ ਬੂਹਾ। ਇਹ ਵੰਗਾਂ ਦਾ ਰੰਗ ਹੈ ਸਾਵਾ, ਮੱਲ ਬੈਠੇ ਅਲੀ ਸਾਹਿਬ ਦਾ ਬੂਹਾ। ਓ ਮੁਰਸ਼ਿਦ ਹੈ ਮੇਰਾ ਕਰਮਾਂ ਵਾਲਾ, ਮੁਰਸ਼ਿਦ ਹੈ ਮੇਰਾ ਕਰਮਾਂ ਵਾਲਾ, ਮੁਰਸ਼ਿਦ, ਮੇਰਾ ਮੁਰਸ਼ਿਦ, ਮੇਰੇ ਮੁਰਸ਼ਿਦ ਦੇ ਦਰਬਾਰ।
ਜੈਕਾਰਾ ਮੀਰਾਂ ਸਰਕਾਰ ਦਾ। ਤੁਹਾਨੂੰ ਆਪਣੇ ਆਪਣੇ ਮਾਂ ਪਿਓ ਦੀ, ਗੁਰੂ ਦੀ ਸਹੁੰ ਆ, ਤਾਲੀ ਨਾ ਲਾਓ।